DSP, SDM, ਤਹਿਸੀਲਦਾਰ ਬਣਨ ਦੇ ਚਾਹਵਾਨ ਖਿੱਚ ਲੋ ਤਿਆਰੀ। ਪੰਜਾਬ ਦੇ ਵਿੱਚ ਨਿਕਲੀ ਵੱਡੇ ਪੱਧਰ ਤੇ ਅਫਸਰਾਂ ਦੀ ਭਰਤੀ, ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਹਿਲਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ। ਦੋਸਤੋ, ਪੰਜਾਬ ਪਬਲਿਕ ਸਰਵਿਸ ਕਮਿਸ਼ਨ ਵੱਲੋਂ DSP, SDM, ਤਹਿਸੀਲਦਾਰ ਆਦਿ ਪੋਸਟਾਂ ਦੀ ਭਰਤੀ ਕਰਨ ਦੇ ਲਈ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ। ਪੀਪੀਐਸਸੀ ਵੱਲੋਂ ਇਸ ਨੋਟੀਫਿਕੇਸ਼ਨ ਰਾਹੀਂ ਕੁੱਲ ਤਿੰਨ ਸੌ ਬਾਈ ਪੋਸਟਾਂ ਦੀ ਭਰਤੀ ਕੱਢੀ ਗਈ ਹੈ, ਜਿਸ ਦੇ ਵਿੱਚ ਪੰਜਾਬ ਸਿਵਲ ਸਰਵਿਸ ਕਾਰਜਕਾਰੀ ਬ੍ਰਾਂਚ ਦੀਆਂ ਛਿਆਲੀ, ਡੀਐਸਪੀ ਦੀਆਂ ਸਤਾਰਾਂ, ਤਹਿਸੀਲਦਾਰ ਦੀਆਂ ਸਤਾਈ, ਐਕਸਾਈਜ਼ ਐਂਡ ਟੈਕਸੇਸ਼ਨ ਅਫਸਰ ਦੀਆਂ ਇੱਕ ਸੌ ਇੱਕੀ, ਫੂਡ ਅਤੇ ਸਿਵਲ ਸਪਲਾਈ ਅਫਸਰ ਦੀਆਂ ਤੇਰਾਂ, ਬੀਡੀਪੀਓ ਦੀਆਂ ਉਣੰਜਾ, ਏਆਰ ਕੋਆਪਰੇਟਿਵ ਸੁਸਾਇਟੀ ਦੀਆਂ ਇੱਕੀ, ਲੇਬਰ ਕਮ ਕੰਸੀਲੀਏਸ਼ਨ ਅਫਸਰ ਦੀਆਂ ਤਿੰਨ, ਇੰਪਲੋਇਮੈਂਟ ਜਨਰਲ ਸਕਿੱਲ ਡਿਵੈਲਪਮੈਂਟ ਅਤੇ ਟ੍ਰੇਨਿੰਗ ਅਫਸਰ ਦੀਆਂ ਬਾਰਾਂ, ਡਿਪਟੀ ਸੁਪਰਡੈਂਟ ਜੇਲ੍ਹਾਂ ਦੀਆਂ ਤੇਰਾਂ ਅਤੇ ਕੁੱਲ ਤਿੰਨ ਸੌ ਬਾਈ ਪੋਸਟਾਂ ਦੀ ਭਰਤੀ ਕੱਢੀ ਗਈ ਹੈ, ਜਿਨ੍ਹਾਂ ਦਾ ਪੋਸਟ ਵਾਈਜ਼ ਅਤੇ ਕੈਟਾਗਰੀ ਵਾਈਜ਼ ਵਰਗੀਕਰਨ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੀ ਆਖਰੀ ਮਿਤੀ ਇਕੱਤੀ ਜਨਵਰੀ ਦੋ ਹਜ਼ਾਰ ਪੱਚੀ ਹੈ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਵਿੱਦਿਅਕ ਯੋਗਤਾ ਗ੍ਰੈਜੂਏਸ਼ਨ ਹੋਣਾ ਲਾਜ਼ਮੀ ਹੈ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਉਮਰ ਸੀਮਾ ਇੱਕੀ ਤੋਂ ਸੈਂਤੀ ਸਾਲ ਹੈ ਤੇ ਪੰਜਾਬ ਪੁਲਿਸ ਰੂਲਜ਼ ਅਨੁਸਾਰ ਡੀਐਸਪੀ ਅਤੇ ਡਿਪਟੀ ਸੁਪਰਡੈਂਟ ਜੇਲ੍ਹਾਂ ਦੀ ਉੱਪਰਲੀ ਉਮਰ ਸੀਮਾ ਅਠਾਈ ਸਾਲ ਹੈ। ਕੈਟਾਗਰੀ ਵਾਈਜ਼ ਉਮਰ ਸੀਮਾ ਵਿੱਚ ਛੋਟ ਸਕਰੀਨ ਤੇ ਨਜ਼ਰ ਆ ਰਹੇ ਅਨੁਸਾਰ ਹੈ। ਇਹਨਾਂ ਪੋਸਟਾਂ ਲਈ ਫੀਸ ਸੰਬੰਧੀ ਡਿਟੇਲ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਇਹਨਾਂ ਪੋਸਟਾਂ ਨੂੰ ਕਲੀਅਰ ਕਰਨ ਦੇ ਲਈ ਦੋ ਪੜਾਅ ਨੇ, ਪ੍ਰੀ ਅਤੇ ਮੇਨ। ਪ੍ਰੀ ਫੇਜ਼ ਵਿੱਚ ਦੋ ਪੇਪਰ ਹੋਣਗੇ, ਪੇਪਰ ਵਨ ਅਤੇ ਪੇਪਰ ਦੋ। ਪੇਪਰ ਵਨ ਜਨਰਲ ਸਟੱਡੀਜ਼ ਦਾ ਹੋਵੇਗਾ, ਜਿਸ ਦਾ ਸਿਲੇਬਸ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਤੇ ਪੇਪਰ ਦੋ ਸੀ ਸੈਟ ਕੁਆਲੀਫਾਈ ਨੇਚਰ ਦਾ ਹੋਵੇਗਾ, ਜਿਸ ਵਿੱਚੋਂ ਚਾਲੀ ਪ੍ਰਤੀਸ਼ਤ ਨੰਬਰ ਲੈਣੇ ਜ਼ਰੂਰੀ ਹੋਣਗੇ। ਫੇਜ਼ ਵਨ ਦੀ ਮੈਰਿਟ ਦੇ ਆਧਾਰ ਤੇ ਉਮੀਦਵਾਰਾਂ ਨੂੰ ਮੇਨ ਵਿੱਚ ਬੁਲਾਇਆ ਜਾਊਗਾ, ਜਿਸ ਵਿੱਚ ਸੱਤ ਪੇਪਰ ਤੇ ਇੰਟਰਵਿਊ ਹੋਵੇਗੀ। ਮੇਨ ਕੁੱਲ ਪੰਦਰਾਂ ਸੌ ਨੰਬਰਾਂ ਦਾ ਹੋਊਗਾ। ਡੀਐਸਪੀ ਅਤੇ ਡਿਪਟੀ ਸੁਪਰਡੈਂਟ ਜੇਲ੍ਹ ਵਿੱਚ ਸਿਲੈਕਟ ਹੋਣ ਦੇ ਲਈ ਉਮੀਦਵਾਰਾਂ ਨੂੰ ਪੰਜਾਬ ਪੁਲਿਸ ਨਾਰਮਜ਼ ਅਨੁਸਾਰ ਫਿਜ਼ੀਕਲ ਵੀ ਕਲੀਅਰ ਕਰਨਾ ਪਵੇਗਾ, ਜੋ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਦੋਸਤੋ, ਵੀਡੀਓ ਨੂੰ ਲਾਈਕ ਕਰਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ।